ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਸੁੱਖ ਭੈਣ ਦੇ ਰਿਲੇਟਡ, ਆਪਾਂ ਵੀਡੀਓ ਪਾਈ ਸੀਗੀ ਹੈ ਨਾ, ਤੇ ਆਪਾਂ ਕੁਛ ਕੁ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਸੁੱਖ ਭੈਣ ਦੀਆਂ, ਜੋ ਕਿ ਉਹਨਾਂ ਨੇ ਉਹਨਾਂ ਦੇ ਮਤਲਬ ਕਿ ਮਰਨ ਤੋਂ ਪਹਿਲਾਂ ਉਹਨਾਂ ਦੀ ਵੀ ਫੋਟੋਆਂ ਸਾਹਮਣੇ ਆਈਆਂ ਵਾ। ਆਪਾਂ ਤੁਹਾਡੇ ਨਾਲ ਉਹ ਸਾਂਝੀਆਂ ਕਰਾਂਗੇ ਕਿ ਸੁੱਖ ਭੈਣ ਨੂੰ ਇੱਦ- ਕੋਈ ਵੀ ਨਹੀਂ ਕਹਿ ਸਕਦਾ ਇੱਦਾਂ ਦੇਖ ਕੇ ਵੀ ਉਹਨਾਂ ਦੀ ਇਸ ਟਾਈਮ ਮੌਤ ਹੋ ਗਈ ਹੈ, ਹੈ ਨਾ, ਵੀ ਉਸ ਦੁਨੀਆ ਦੇ ਵਿੱਚ ਨਹੀਂ ਗੇ, ਕਿਉਂਕਿ ਜਿਹੜਾ ਇਨਸਾਨ ਵਧੀਆ ਖੁਸ਼ ਸੀਗਾ, ਹੈ ਨਾ, ਵਧੀਆ ਹੱਸਦੇ ਖੇਡਦੇ ਸੀ, ਪਰ ਇੱਕੇ ਟਾਈਮ ਉਹਨਾਂ ਦੇ ਵਿੱਚ ਇੱਦਾਂ ਦਾ ਹੋ ਜਾਣਾ ਅਤੇ ਉਹ ਸਦਮਾ ਤਾਂ ਝੱਲਿਆ ਹੀ ਨਹੀਂ ਜਾਂਦਾ ਹੁੰਦਾ, ਹੈ ਨਾ। ਅਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਸ ਦਿਨ ਭੈਣ ਦੀ ਮੌਤ ਹੁੰਦੀ ਹੈ, ਹੈ ਨਾ, ਉਸ ਤੋਂ ਪਹਿਲਾਂ ਉਹਨਾਂ ਨੇ ਲਸਣ ਪੱਟੀ ਹੈਗੀ ਅਤੇ ਉਸ ਦੀਆਂ ਕੁਛ ਤਸਵੀਰਾਂ ਸਾਹਮਣੇ ਆਈਆਂ। ਭੈਣ ਬਹੁਤ ਹੀ ਖੁਸ਼ ਸੀਗੀ ਅਤੇ ਉਹ ਮਤਲਬ ਕਿ ਲਸਣ ਪੱਟੀ ਜਾ ਰਹੇ ਸੀਗੇ, ਅਤੇ ਜਿਨ੍ਹਾਂ ਦਾ ਉਹਨਾਂ ਨੇ ਵਲੋਗ ਵੀ ਅਪ ਵੀ ਬਣਾਇਆ ਸੀਗਾ ਪਿੰਦਰਪ੍ਰੀਤ ਉਹਨਾਂ ਨੇ, ਭੈਣ ਹੋਣਾ ਨੇ, ਬਾਈ ਹੋਣਾ ਨੇ, ਉਹਨਾਂ ਨੇ ਵਲੋਗ ਵੀ ਉਹਨਾਂ ਦਾ ਬਣਾਇਆ ਸੀ, ਪਰ ਉਹਨਾਂ ਨੇ ਅਪਲੋਡ ਨਹੀਂ ਸੀ ਕੀਤਾ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਆਪਾਂ ਵਲੋਗ ਪਾਈ ਜਾ ਰਹੇ ਹਾਂ ਅਤੇ ਪਰ ਵੀ ਇਹ ਵੀ ਪੈਣਾ ਨਹੀਂ ਗਾ, ਹੈ ਨਾ, ਉਹਨਾਂ ਨੂੰ ਕੀ ਪਤਾ ਸੀਗਾ। ਪਰ ਫਿਰ ਵੀ ਉਹਨਾਂ ਨੇ ਵੀ ਸਾਂਝੀਆਂ ਕੀਤੀਆਂ ਤਸਵੀਰਾਂ ਵੀ ਮਰਨ ਤੋਂ ਪਹਿਲਾਂ, ਹੈ ਨਾ, ਵੀ ਉਹਨਾਂ ਸੀ ਲਸਣ ਵਧੀਆ ਪੱਟਿਆ, ਕੋਈ ਕੋਈ ਇੱਦਾਂ ਦੀ ਗੱਲ ਹੀ ਹੈ ਨਹੀਂ ਸੀਗੀ, ਹੈ ਨਾ। ਪਰ ਪਰਮਾਤਮਾ ਨੂੰ ਜੋ ਮਨਜ਼ੂਰ ਉਹ ਉੱਥੇ ਹੀ ਰਹਿਣਾ ਪੈਂਦਾ ਵਾ। ਪਰ ਜੇ ਕੋਈ ਹੈ ਨਾ ਗੱਲ ਹੁੰਦੀ ਵੀ ਹੈ ਨਾ ਮੀਆਂ ਬੀਬੀ ਦੇ ਵਿੱਚ, ਇਹ ਹਰ ਇੱਕ ਲੜਾਈ ਦਾ ਵੀ ਉਹ ਹੀ ਨਹੀਂ ਹੁੰਦਾ ਹੱਲ ਵੀ ਮੌਤ ਹੀ ਹੁੰਦੀ ਹੈ। ਪਰ ਭੈਣ ਵੀ ਥੋੜ੍ਹੀ ਜਲਦਬਾਜ਼ੀ ਕਰ ਗਈ ਅਤੇ ਜੇ ਹੈ ਨਾ ਕੋਈ ਗੱਲ ਪਰਿਵਾਰ ਦੇ ਨਾਲ ਹੋ ਜਾਂਦੀ ਹੈ ਨਾ, ਕਿਸੇ ਨਾਲ ਭੈਣ ਭੈਣ ਪ੍ਰੀਤ ਨਾਲ ਹੋ ਜਾਂਦੀ ਜਾਂ ਕਿਸੇ ਹੋਰ ਫੈਮਿਲੀ ਮੈਂਬਰ ਨਾਲ ਗੱਲ ਕਰ ਲੈਂਦੇ, ਸ਼ਾਇਦ ਉਹ ਗੱਲ ਦਾ ਹੱਲ ਵੀ ਹੋ ਜਾਂਦਾ ਹੈ ਨਾ। ਅੱਜ ਇਹ ਟਾਈਮ ਨਾ ਆਉਂਦਾ, ਕਿਉਂਕਿ ਵਧੀਆ ਹੱਸਦਾ ਖੇਡਦਾ ਪਰਿਵਾਰ ਆ, ਕੋਈ ਇਹਨਾਂ ਦੇ ਵਿੱਚ ਇੱਦਾਂ ਦਾ ਹੈ ਹੀ ਨਹੀਂ ਸੀਗਾ, ਨਾ ਜੇਠ ਜਠਾਣੀ ਦੇ ਵਿੱਚ ਇੱਦਾਂ, ਨਾ ਦਰਾਣੀ ਜਠਾਣੀ ਦੇ ਵਿੱਚ, ਕੋਈ ਵੀ ਇੱਦਾਂ ਦਾ ਹੀ ਹੈ ਹੀ ਨਹੀਂ ਸੀਗਾ ਜਿਸ ਦਾ ਕਹਿ ਸਕੀਏ ਕਿ ਉਹਨਾਂ ਦੇ ਵਿੱਚ ਵੀ ਆਹ ਚੀਜ਼ ਵੀ ਹੋ ਗਈ ਆ, ਜਿਸ ਦਾ ਪੂਰੇ ਪਰਿਵਾਰ ਨੂੰ ਹੀ ਇਹ ਇੱਕ ਸ਼ੋਰਟ ਵਾਂਗੂ ਸ਼ੌਕ ਹੀ ਲੱਗਿਆ ਵਾ ਵੀ ਹਾਏ ਇਹ ਕੀ ਹੋ ਗਿਆ, ਹੈ ਨਾ। ਹੱਸਦਾ ਵਸਦਾ ਪਰਿਵਾਰ ਰੁਲ ਗਿਆ, ਬੱਚੇ ਰੁਲ ਗਏ ਆਗੇ, ਹੈ ਨਾ। ਸਾਰੇ ਜਾਣੇ ਹੁਣ ਇਸ ਟਾਈਮ ਵੀ ਤੁਸੀਂ ਸਾਥ ਦਿਓ ਉਹਨਾਂ ਦਾ, ਵੀ ਕਿਸੇ ਨਾ ਕਿਸੇ ਤਰੀਕੇ ਨਾਲ ਹੋ ਸਕੇ ਵੀ ਜਿਹੜਾ ਉਹਨਾਂ ਦੇ ਹਸਬੈਂਡ 'ਤੇ ਪਰਚਾ ਹੋਇਆ ਵਾ ਕੈਪਟਨ ਸਿੰਘ 'ਤੇ, ਕਿਸੇ ਨਾ ਕਿਸੇ ਤਰੀਕੇ ਨਾਲ ਵੀ ਉਹ ਪਰਚਾ ਹੀ ਰੱਦ ਹੋ ਜੇ, ਹੈ ਨਾ। ਵੀ ਵਧੀਆ ਉਹਨਾਂ 'ਤੇ ਜਿਹੜਾ ਹੋਇਆ ਵਾ, ਜਿਹੜੀ ਇਨਕੁਆਇਰੀ ਹੋਈ ਹੋਊਗੀ ਜਾਂ ਕੁਛ ਵੀ ਹੋਊਗਾ, ਉਸ ਦੇ ਵਿੱਚ ਵੀ ਬੇਗੁਨਾਹ ਹੀ ਸਾਬਤ ਹੋਣ, ਹੈ ਨਾ। ਵੀ ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰੋ ਵੀ ਜਿਹੜਾ ਉਹਨਾਂ ਦੇ ਪਰਮਾ ਇਹ ਟਾਈਮ ਆਇਆ ਵਾ, ਹੈ ਨਾ, ਮਾੜਾ ਟਾਈਮ ਆਇਆ ਵੀ ਉਹ ਲੰਘ ਹੀ ਜਾਵੇ। ਚਲੋ ਮਾਂ ਬੱਚਿਆਂ ਕੋਲ ਮਾਂ ਨਹੀਂ ਹੈਗੀ, ਪਰ ਪਿਤਾ ਤਾਂ ਹੁਣ ਲਾਜ਼ਮੀ ਹੋਣਾ ਜ਼ਰੂਰੀ ਹੈ, ਹੈ ਨਾ। ਵੀ ਚਲੋ ਜੇ ਦੋਨੇ ਹੀ ਨਾ ਹੋਣ ਤਾਂ ਬੱਚਿਆਂ ਦਾ ਪਤਾ ਆਪਣਾ ਕੀ ਹਾਲ ਹੁੰਦਾ ਵਾ। ਚਲੋ ਮਾਂ ਨਹੀਂ ਤਾਂ ਪਿਤਾ ਇੱਕ ਜਣਾ ਤਾਂ ਬੱਚਿਆਂ ਦੇ ਕੋਲ ਹੋਵੇ। ਸਾਰੇ ਜਣੇ ਪਰਮਾਤਮਾ ਅੱਗੇ ਅਰਦਾਸ ਕਰੋ ਅਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੋ।